ਤਾਂ gangster Jaggu Bhagwanpuria ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। gangster Jaggu Bhagwanpuria ਦੀ Bhabhi ਦੇ ਉੱਤੇ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ gangster Jaggu Bhagwanpuria ਦੀ Bhabhi ਨੂੰ ਡਿਟੇਨ ਕਰ ਲਿਆ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ, ਜਿੱਥੇ Jaggu Bhagwanpuria ਦੀ Bhabhi ਨੇ ਆਸਟ੍ਰੇਲੀਆ ਜਾਣਾ ਸੀ, ਲੇਕਿਨ ਇਸ ਤੋਂ ਪਹਿਲਾਂ ਹੀ lovjit kaur ਦੇ ਉੱਤੇ ਵੱਡਾ ਐਕਸ਼ਨ ਹੋ ਜਾਂਦਾ ਏ। ਅੰਮ੍ਰਿਤਸਰ ਏਅਰਪੋਰਟ ਤੋਂ ਉਸ ਨੂੰ ਡਿਟੇਨ ਕਰ ਲਿਆ ਜਾਂਦਾ ਏ ਅਤੇ ਉਸ ਦੇ ਖਿਲਾਫ ਐਲ ਓ ਸੀ ਆ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਤਾਂ ਬਟਾਲਾ ਦੇ ਵਿੱਚ ਤਿੰਨ ਸੌ ਸੱਤ ਦੇ ਮਾਮਲੇ ਦੇ ਵਿੱਚ lovjit kaur ਵਾਂਟਡ ਹੁੰਦੀ ਹੈ, ਜਿਸ ਨੂੰ ਹੁਣ ਏਅਰਪੋਰਟ ਤੋਂ ਕਾਬੂ ਕਰ ਲਿਆ ਗਿਆ ਹੈ। gangster Jaggu Bhagwanpuria ਦੀ Bhabhi lovjit kaur ਨੂੰ ਡਿਟੇਨ ਕੀਤਾ ਗਿਆ ਹੈ। ਆਸਟ੍ਰੇਲੀਆ ਜਾਣਾ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਵੱਡੀ ਕਾਰਵਾਈ ਆ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਦੇਰ ਰਾਤ lovjit kaur Amritsar airport ਤੇ ਪਹੁੰਚੀ ਸੀ, ਤਾਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਵੱਡਾ ਐਕਸ਼ਨ ਕੀਤਾ ਗਿਆ ਹੈ। ਆਸਟ੍ਰੇਲੀਆ ਜਾਣ ਦੇ ਲਈ ਫਲਾਈਟ ਲੈਣੀ ਸੀ, ਲੇਕਿਨ ਐਲ ਓ ਸੀ ਜਾਰੀ ਹੋਈ ਵੀ ਸੀ, ਜਿਸ ਕਰਕੇ lovjit kaur ਨੂੰ ਕਾਬੂ ਕਰ ਲਿਆ ਜਾਂਦਾ ਹੈ ਅਤੇ ਫਿਰ ਬਟਾਲਾ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਡਿਟੇਨ ਕਰਕੇ ਪਹਿਲਾਂ ਥਾਣੇ ਦੇ ਏਅਰਪੋਰਟ ਦੇ ਥਾਣੇ ਦੇ ਵਿੱਚ ਰੱਖਿਆ ਗਿਆ ਸੀ, ਤਾਂ ਹੁਣ ਬਟਾਲਾ ਪੁਲਿਸ lovjit kaur ਨੂੰ ਆਪਣੇ ਨਾਲ ਲੈ ਕੇ ਚਲੇ ਗਈ ਹੈ ਤੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ gangster Jaggu Bhagwanpuria ਦੀ ਮਾਤਾ ਅਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ ਸੀ। ਬਟਾਲਾ ਦੇ ਵਿੱਚ ਖੜੀ ਸਕਾਰਪੀਓ ਗੱਡੀ ਉੱਤੇ ਦੋ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਧਰਨਾ ਵੀ ਲਗਾਇਆ ਗਿਆ ਸੀ। ਲੇਕਿਨ ਜੇ ਗੱਲ ਕੀਤੀ ਜਾਵੇ gangster Jaggu Bhagwanpuria ਦੀ, ਤਾਂ ਉਸ ਦੇ ਖਿਲਾਫ ਕਈ ਮਾਮਲੇ ਦਰਜ ਨੇ ਅਤੇ ਉਸ ਨੂੰ ਅਸਾਮ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਦੂਜੇ ਪਾਸੇ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਵਿੱਚ ਵੀ Jaggu Bhagwanpuria ਦਾ ਨਾਮ ਆ ਜਿਹੜਾ ਉਹ ਆਉਂਦਾ ਏ। ਤਾਂ Jaggu Bhagwanpuria ਦੇ ਜਿਹੜੀ ਵਿਰੋਧੀ ਗੈਂਗ ਆ ਉਸ ਦੇ ਵੱਲੋਂ ਉਸ ਦੇ ਰਿਸ਼ਤੇਦਾਰ ਦਾ ਕਤਲ ਕੀਤਾ ਜਾਂਦਾ ਏ ਤੇ ਨਾਲ ਹੀ Jaggu Bhagwanpuria ਦੀ ਮਾਤਾ ਹਰਜੀਤ ਕੌਰ ਦਾ ਵੀ ਬੀਤੇ ਦਿਨੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਹੁਣ Jaggu Bhagwanpuria ਦੇ ਪਰਿਵਾਰ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Jaggu Bhagwanpuria ਦੀ Bhabhi ਨੂੰ ਡਿਟੇਨ ਕਰ ਲਿਆ ਗਿਆ ਏ। ਏਅਰਪੋਰਟ ਤੇ ਡਿਟੇਨ ਕੀਤਾ ਗਿਆ ਏ। ਆਸਟ੍ਰੇਲੀਆ ਜਾਣ ਤੋਂ ਪਹਿਲਾਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਬਟਾਲਾ ਦੇ ਤਿੰਨ ਸੌ ਸੱਤ ਦੇ ਮਾਮਲੇ ਦੇ ਵਿੱਚ ਐਲ ਓ ਸੀ ਆ ਜਿਹੜਾ ਉਹ lovjit kaur ਦਾ ਜਾਰੀ ਹੋਇਆ ਸੀ, ਵਾਂਟਡ ਉਹ ਚੱਲ ਰਹੀ ਸੀ, ਜਿਸ ਕਰਕੇ lovjit kaur ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਬਟ- ਬਟਾਲਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਬਟਾਲਾ ਪੁਲਿਸ ਇਸ ਪੂਰੇ ਮਾਮਲੇ ਬਾਰੇ ਕੀ ਸਟੇਟਮੈਂਟ ਦਿੰਦੀ ਹੈ।